ਕੰਮ ਦੇ ਕੇ ਗਈ ਸੀਗੀ, ਸਾਰਾ ਕੰਮ ਕਰ ਲੈਂਦੀ ਹੈਗੀ। ਕੀ ਪਤਾ ਕਿ ਮੈਨੂੰ ਸ਼ਾਬਾਸ਼ ਹੀ ਦੇ ਦੇ। ਕੰਮ ਕੁਮ ਕਰ ਦਿੰਦੀ ਮੈਂ, ਟੋਕਰੀ ਤੇ ਧੋ ਗਈ ਧੋਤੀ, ਜਿਹੜਾ ਮੈਨੂੰ ਮਾਂ ਕਹਿ ਕੇ ਗਈ ਸੀ, ਮੈਂ ਸਾਰਾ ਕੰਮ ਕਰ ਦਿੰਦੀ ਹੈਗੀ। ਕੀ ਪਤਾ ਸਾਰੇ ਟੱਬਰ ਦੇ ਕੱਪੜੇ ਲੈਣ ਗਈ ਸੀ, ਮੇਰੇ ਵੀ ਲੈ ਹੀ ਆਵੇ। ਟੋਕਰੀ ਧੋਤੀ। ਭਾਂਡੇ ਭੂੰਡੇ ਤਾਂ ਇਕੱਠੇ ਕਰ ਹੀ ਦਵਾਂ ਛੇਤੀ ਛੇਤੀ। ਐਂ ਪਤਾ ਮਾਂ ਤਾਂ ਮੇਰੇ ਨਾਲ ਭਾਂਡੇ ਪਿੱਛੇ ਆ ਕੇ ਲੜਨ ਲੱਗ ਪਈ, ਇਹਦਾ ਕੋਈ ਪਤਾ ਨਹੀਂ ਗਾ। ਹੈ ਵੀ ਬਾਹਲੀ ਭੈੜੀ ਹੋ ਗਈ। ਪਤਾ ਨਹੀਂ ਕਾਹਤੋਂ ਮੈਨੂੰ ਸਾਰਾ ਦਿਨ ਐਂ ਕਹੀ ਜਾਂਦੀ, ਮੈਂ ਤਾਂ ਤੇਰੀ ਮਤੇਰ ਮਾਂ, ਮਤੇਰ ਮਾਂ ਗੀ ਹਨਾ। ਤੂੰ ਤਾਂ ਮੈਨੂੰ ਤਾਂ ਆਪਦੀ ਸਕੀ ਮਾਂ ਲੱਗਦੀ ਹੈਗੀ, ਪਰ ਨਹੀਂ, ਮਤੇਰ ਮਾਂ ਹੀ ਲੱਗਦੀ। ਸਾਰਾ ਸਮਾਨ ਸਮੂਨ ਤਾਂ ਚੱਕ ਤਾ ਮੈਂ, ਝਾੜੂ ਵੀ ਮਾਰ ਹੀ ਲੈਂਦੀ ਆ ਛੇਤੀ ਛੇਤੀ। ਐਂ ਪਤਾ ਝਾੜੂ ਪਿੱਛੇ ਲੜਨ ਲੱਗ ਜੇ ਮੇਰੇ ਨਾਲ ਤਾਂ। ਮੈਨੂੰ ਤਾਂ ਐਂ ਲੱਗਦਾ ਕੱਪੜੇ ਤਾਂ ਮੇਰੇ ਵਾਸਤੇ ਲਿਆਊਗੀ, ਜਿਹੜਾ ਮੈਂ ਅੱਜ ਸਾਰਾ ਕੰਮ ਕਰਤਾ, ਸਾਰਾ ਕੰਮ ਕਰਤਾ। ਨਾਲੇ ਮੈਂ ਕੁਛ ਉਹਨੂੰ ਕਿਹਾ ਨੀ ਗਾ। ਮੈਨੂੰ ਤਾਂ ਮੈਨੂੰ ਤਾਂ ਲੱਗਦਾ ਲੈ ਹੀ ਆਊਗੀ। ਸਾਰੇ ਟੱਬਰ ਦੇ ਤਾਂ ਕੱਪੜੇ ਲੈ ਗਈ, ਮੇਰੇ ਵੀ ਲੈ ਹੀ ਆਊਗੀ। ਛੇਤੀ ਛੇਤੀ ਕਰ ਦਿੰਦੀ, ਝਾੜੂ ਮਾਰ ਦੇਣੀ, ਆਉਣ ਵਾਲੀ ਹੈ ਮੰਮੀ। ਮੁੜ ਕੇ ਜਿਹੜੇ ਭਾਂਡੇ ਰਹਿ ਗਏ ਉਹ ਵੀ ਧੋ ਦੂੰਗੀ। ਚੱਕ ਝਾੜੂ ਤਾਂ ਕੱਢਤਾ ਮੈਂ, ਦਾਲ ਚੀਰ ਦੇਣੀ ਆ ਹੁਣ ਛੇਤੀ ਛੇਤੀ। ਚੱਕ ਹੁਣ ਤਾਂ ਮੈਂ ਦਾਲ ਵੀ ਚੀਰਤੀ ਤੇ ਦਾਲ ਧਰ ਵੀ ਦੇਣੀ ਆ। ਅੱਜ ਮੈਂ ਮੰਮੀ ਦਾ ਦਿਲ ਨਾ ਜਿੱਤ ਕੇ ਰਹੂੰਗੀ। ਮੈਂ ਕੰਮਾਂ ਕਾਰਾਂ 'ਚ ਤਾਂ ਕੋਈ ਆਹ ਨਹੀਂ ਚਾੜਦੀ ਕੱਚ। ਮਾਂ ਫਿਰ ਮੈਨੂੰ ਤਾਂ ਵੀ ਐਂ ਕਹੀ ਜਾਊਗੀ, ਤੂੰ ਚੱਜ ਦਾ ਕੰਮ ਨਹੀਂ ਕਰਦੀ ਗੀ ਹਨਾ, ਵੀ ਤੇਰੇ ਪਿਓ ਨੀ ਗਾ ਹੈਗਾ ਗਾ ਹਨਾ, ਵੀ ਮੈਂ ਤੈਨੂੰ ਤਾਂ ਹੀ ਕੁੱਟ ਕੇ ਕੰਮ ਕਰਾਉਣੀ ਆ, ਨਹੀਂ ਵੀ ਮੈਂ ਤਾਂ ਉਹਨੂੰ ਕਰ ਜਿਹੜਾ ਕਰਨਾ ਸੀਗਾ। ਪਰ ਮੈਂ ਕੀ ਕਰਾਂ, ਮਾਂ ਤਾਂ ਆਪਦੇ ਜਵਾਕਾਂ ਨੂੰ ਤਾਂ ਇੰਨਾ ਉਹ ਕਰਦੀ ਆ, ਮੈਨੂੰ ਆਹੀ ਕਰੀ ਚੱਲੂਗੀ। ਮੈਂ ਤਾਂ ਤੇਰੀ ਸਕੀ ਮਾਂ ਨਹੀਂ ਹੈਗੀ, ਮੈਂ ਤੇਰ ਮਾਂ ਆਂਗੀ। ਪਤਾ ਨਹੀਂ ਕਾਹਤੋਂ ਮੇਰੇ ਨਾਲ ਸਾਰਾ ਦਿਨ ਐਂ ਕਰਦੀ ਰਹਿੰਦੀ ਆ। ਚੱਲ ਕੋਈ ਨੀ, ਸਾਰਾ ਕੰਮ ਕਰ ਹੀ ਲੈਂਦੀ ਹਾਂ। ਕੀ ਪਤਾ ਮੇਰੇ ਵਾਸਤੇ ਸੂਟ ਹੀ ਲਈ ਆਉਂਦੀ ਹੋਵੇ। ਮੇਰੇ ਤਾਂ ਪਾਟੇ ਦੇ ਕੱਪੜੇ ਪਾਏ ਪਏ ਆ, ਜਵਾਕਾਂ ਦੇ ਦੇਖ ਲਾ ਐਡੇ ਸੋਹਣੇ ਸੋਹਣੇ ਕੱਪੜੇ ਪਾਏ ਹੈਗੇ। ਮੈਂ ਤਾਂ ਗਰਮੀ ਵੀ ਇੰਨੀ, ਮੋਟੇ ਕੱਪੜੇ ਹੀ ਪਾਈ ਫਿਰਦੀ ਹਾਂ ਮੈਂ ਤਾਂ। ਕਣਕ ਤਾਂ ਬਾਹਲੀ ਸੋਹਣੀ ਹੈਗੀ, ਆਟਾ ਵੀ ਬਾਹਲਾ ਸੋਹਣਾ ਹੁੰਦਾ, ਪਰ ਪਤਾ ਨਹੀਂ ਕਾਹਤੋਂ ਮਾਂ ਮੈਨੂੰ ਦੋ ਰੋਟੀਆਂ ਦਿੰਦੀ ਹੈਗੀ। ਕਣਕ ਤਾਂ ਬਾਹਲੀ ਸੋਹਣੀ ਹੈਗੀ, ਪਰ ਆਟਾ ਵੀ ਬਾਹਲਾ ਸੋਹਣਾ ਹੁੰਦਾ, ਪਤਾ ਨਹੀਂ ਕਾਹਤੋਂ ਦੋ ਰੋਟੀਆਂ ਦਿੰਦੀ ਹੈਗੀ। ਨਾਲ ਤਾਂ ਮੈਂ ਇੰਨਾ ਕੰਮ ਕਰਦੀ ਹੈਗੀ, ਨਾਲੇ ਸਾਰਾ ਦਿਨ ਮੈਨੂੰ ਐਂ ਕਰੀ ਜਾਂਦੀ ਹੈਗੀ, ਤੂੰ ਤਾਂ ਕੀ ਕੰਮ ਕਰਦੀ ਹੈਗੀ। ਚਾਹ ਤਾਂ ਮੈਂ ਕਰਕੇ ਰੱਖਤੀ, ਜੇ ਮੈਂ ਪੀ ਵੀ ਲਈ ਹਨਾ, ਮੈਨੂੰ ਮਾਂ ਆ ਕੇ ਗਾਲਾਂ ਦਊਗੀ ਅੱਗੇ ਵੀ ਤੂੰ ਚਾਹ ਕਾਹਤੋਂ ਪੀ ਲਈ। ਪਰ ਮੈਂ ਐਂ ਕਰੂੰਗੀ, ਉਹਨੇ ਆਏ ਤੋਂ ਪੀ ਲੂੰਗੀ। ਐਂ ਕਰਦੀ ਹੈਗੀ, ਹੁਣ ਪੀ ਲੈਣੀ, ਹੁਣ ਤਾਂ ਗਈ ਹੋਈ ਆ, ਕੀ ਪਤਾ ਉਦੋਂ ਬਾਅਦ ਆ ਕੇ ਦਊਗੀ ਕਿ ਨਹੀਂ। ਬਾਹਲੀ ਭੈੜੀ ਹੈਗੀ, ਬੁੱਢਣ ਜੋਕਰੀ ਨਾ ਹੋਵੇ ਤਾਂ।
ਐਂ ਕਰਦੀ ਹਾਂ ਕਿ ਛੇਤੀ ਛੇਤੀ ਘੁੱਟਾ ਭਰ ਲੈਂਦੀ ਹਾਂ, ਕੀ ਪਤਾ ਆਈ ਵੀ ਨਾ ਆਉਂਦੀ ਹੋਵੇ। ਓਹੋ, ਮੈਂ ਤਾਂ ਸੋਫਿਆਂ ਤੇ ਵੀ ਕਾਹਤੋਂ ਬਹਿ ਗਈ? ਉਹ ਤਾਂ ਐਂ ਕਹੂਗੀ ਗੰਦੇ ਕਰਤੇ ਮੇਰੇ ਸੋਫੇ, ਬਾਹਲੀ ਭ- ਭੈੜੀ ਹੈਗੀ। ਜੇ ਉਹ ਆ ਵੀ ਗਈ ਨਾ, ਮੈਨੂੰ ਤਾਂ ਮਾਰ ਹੀ ਦਊਗੀ ਵੀ ਚਾਹ ਕਾਹਤੋਂ ਪੀ ਜਾਂਦੀ ਹੈਗੀ ਤੂੰ ਮੇਰੀ ਬਿਨਾਂ ਤੋਂ ਬਿਨਾਂ ਤੋਂ ਇਜਾਜ਼ਤ ਤੋਂ। ਤਾਂ ਐਂ ਕਰਦੀ ਹਾਂ, ਛੇਤੀ ਛੇਤੀ ਪੀ ਲੈਂਦੀ ਹਾਂ। ਹਾਏ ਮੇਰੇ ਰੱਬਾ, ਮੂੰਹ ਮੱਚ ਗਿਆ ਤੱਤੀ ਤੱਤੀ ਚਾਹ ਪੀ ਕੇ, ਪਤਾ ਨਹੀਂ ਕਿਹੋ ਜਿਹੀ ਕਿਸਮਤ ਲਿਖੀ ਹੈਗੀ। ਚਾਹ ਤਾਂ ਮੈਂ ਪੀ ਲਈ, ਚੱਲ ਐਂ ਕਰਦੀ ਹੈਗੀ, ਆ ਕੇ ਰੋਟੀਆਂ ਵੀ ਮੰਗੂਗੀ ਪਕਾ ਕੇ ਨਾ। ਐਂ ਕਰਦੀ ਹਾਂ, ਦੋ ਬਿਸਤਰੇ 'ਚ ਲੁਕੋ ਲੈਂਦੀ ਹਾਂ, ਬਿਸਤਰੇ 'ਚ ਖਾ ਲੂੰਗੀ ਚੱਕ ਕੇ। ਪਕਾਉਣੀਆਂ ਚੱਲ ਮੈਂ ਹੁਣ ਰੋਟੀਆਂ ਵੀ। ਆਹ ਚੱਕ, ਰੋਟੀਆਂ ਤਾਂ ਮੈਂ ਪਕਾਤੀਆਂ। ਐਂ ਕਰਦੀ ਹਾਂ, ਦੋ ਹੋਰ ਵੀ ਲੈ ਵੀ ਲੈਂਦੀ ਹਾਂ। ਚੱਕ, ਦੋ ਰੋਟੀਆਂ ਤਾਂ ਲੈ ਲਈਆਂ। ਹਾਏ, ਬੱਸ ਵੀ ਆ ਗਈ, ਮੈਨੂੰ ਤਾਂ ਲੱਗਦਾ ਮਾਂ ਆਉਂਦੀ ਹੈਗੀ। ਐਂ ਕਰਦੀ ਹਾਂ, ਛੇਤੀ ਛੇਤੀ ਰੋਟੀਆਂ ਵੀ ਲੁਕਾਉਣੀਆਂ ਤੇ ਨਾਲੇ ਆਪ ਵੀ ਲੁਕਦੀ ਹੈਗੀ। ਕਲੈਣੀ ਕਿ ਹਾਏ ਮੇਰੇ ਬਾਹੋ, ਆ ਗਈ ਉਹ ਤਾਂ। ਮੇਰੀ ਕਿਸਮਤ ਮਾੜੀ, ਕਿੱਥੇ ਲੁਕਾਵਾਂ ਮੈਂ, ਕਿੱਥੋਂ ਕਲੈਣੀ ਮੇਰੇ ਪਿੱਛੇ ਪਿੱਛੇ ਪਈ ਹੈਗੀ। ਦੋ ਰੋਟੀਆਂ ਵੀ ਨਹੀਂ ਰੱਬ ਨੇ ਲਿਖੀਆਂ ਹੋਈਆਂ ਕਿਸਮਤ 'ਚ ਜਿਹੜੀਆਂ ਖਾ ਕੇ ਉਹ ਤਾਂ ਆਹ ਤਾਂ ਕਰਦੀਆਂ। ਚੱਲ ਮੈਂ ਐਂ ਕਰਦੀ ਹਾਂ ਕਿ ਸਾਰਾ ਕੰਮ ਅ, ਰੋਟੀਆਂ ਤਾਂ ਪਕਾ ਦੀਆਂ ਮੈਂ ਤੇ ਉਹਨੂੰ ਰੋਟੀ ਪਾ ਕੇ ਦੇ ਦੂੰਗੀ, ਨਹੀਂ ਮੈਨੂੰ ਆ ਕੇ ਗਾਲਾਂ ਦਊਗੀ। ਛੇਤੀ ਕਰਦੀ ਹਾਂ।
ਓਹੋ, ਕਿੰਨੀ ਥੱਕ ਗਈ ਆ। ਨੀ ਕਿੱਥੇ ਮਰ ਗਈ? ਨੀ ਕਿੱਧਰ ਗਈ? ਮੈਨੂੰ ਜਾ ਕੇ ਦੇਖਣ ਦੇ। ਕਲੈਣੀ ਕੁਛ ਨਾ ਕੁਛ ਖਾਈ ਜਾਂਦੀ ਹੋਊਗੀ ਬੈਠੀ। ਇਹ ਤਾਂ ਤਾਂ ਸਾਰਾ ਦਿਨ ਢਿੱਡ ਨਹੀਂ ਭਰਦਾ, ਮੱਚੇ ਜਿਹੇ ਢਿੱਡ ਵਾਲੀ। ਹੂੰ ਢਿੱਡ ਨੀ ਢੁੱਡ ਨੀ ਖਾਂਦੀ ਸਾਰੇ ਪਿੰਡ ਜਿੰਨਾ ਇਹ। ਹਾਏ ਵੇ ਰੱਬਾ, ਕਿੱਥੋਂ ਰੋਟੀ ਲਾ ਕੇ ਗਏ ਨੇ ਕੰਜਰ। ਹੂੰ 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 ਹੂੰ। ਮੰਡੀ ਤੇ ਗਰਮੀ ਵੀ ਬਾਹਲੀ ਸੀ, ਮੈਂ ਤਾਂ ਪਸੀਨੋ ਪਸੀਨੀ ਤੇ ਮਰਨ ਵਾਲੀ ਹੋ ਗਈ। ਓਹੋ, ਦੇਖਦੀ ਆ ਘਰ ਦਾ ਕੀ ਹਾਲ ਕੀਤਾ। ਮੈਨੂੰ ਤਾਂ ਐਂ ਲੱਗਦਾ ਅੱਜ ਤਾਂ ਮੇਰੇ ਮਗਰੋਂ ਸਾਰਾ ਕੁਛ ਖਾ ਗਈ ਹੋਣੀ ਆ। ਚੰਗਾ ਹੋ ਗਿਆ ਆਪਦੇ ਤੇ ਆਪਦੇ ਬੱਚਿਆਂ ਦੇ ਲੀੜੇ ਤਾਂ ਲਿਆਈ। ਓਹੋ ਹੋ ਹੋ ਹੋ, ਦੇਖਦੀ ਆ ਪਸੀਨਾ ਬੜਾ ਆਈ। ਓ ਨੀ ਆ ਜਾ, ਨੀ ਕਿੱਥੇ ਮਰ ਗਈ? ਨੀ ਕਿੱਧਰ ਗਈ? ਨੀ ਕੁੜੀਏ, ਨੀ ਕਿੱਥੇ ਮਰ ਗਈ?
ਮਾਂ, ਮੈਂ ਤਾਂ ਕਾ ਗੁਆਂਢੀਆਂ ਦਾ ਕਾਕੂ ਚੱਕੀ ਫਿਰਦੀ ਸੀਗੀ।
ਗੁਆਂਢਣਾਂ ਦੇ ਬਾਪੂ ਤੋਂ ਕੀ ਗੁਆਂਢਣਾਂ ਦੇ ਕਾਕੂ ਤੋਂ ਕੀ ਕਰਾਉਣਾ ਸੀਗਾ? ਮਾਂ ਦੀ ਕੋਈ ਚਿੰਤਾ ਨਹੀਂ ਵੀ ਥੱਕੀ ਹਾਰੀ ਆਊਗੀ। ਹਾਂ, ਤੈਨੂੰ ਐ ਨਹੀਂ ਪਤਾ ਸੀਗਾ ਵੀ
ਮਾਂ, ਮੈਂ ਪਾਣੀ ਲਿਆ ਕੇ ਦਵਾਂ ਤੈਨੂੰ?
ਸਾਰਾ ਦਿਨ ਮਾਂ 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 ਮਾਂ, ਕਿੰਨੀ ਵਾਰੀ ਕਿਹਾ ਮੈਨੂੰ ਮੈਡਮ ਕਿਹਾ ਕਰ। ਤੈਨੂੰ ਐ ਨਹੀਂ ਪਤਾ ਸੀਗਾ ਵੀ ਮੇਰੀ ਮੈਡਮ ਜੀ ਮੰਡੀ ਤੇ ਗਈ ਹੋਈ ਹੈਗੀ? ਪਾਣੀ ਲਿਆ ਕੇ ਦੇਵਾਂ, ਪੱਖਾ ਨਹੀਂ ਛੱਡ ਸਕਦੀ ਸੀਗੀ ਮੇਰੇ ਆਉਣ ਦੀ ਡੀਕ 'ਚ ਵੀ ਪੱਖਾ ਛੱਡ ਕੇ ਰੱਖ ਦਿਆਂ। ਕਲੈਣੀ ਕਿਸੇ ਥਾਂ ਦੀ, ਕੜਮੇ ਬੂਥੇ ਵਾਲੀ, ਕਾਲੇ ਬੂਥੇ ਵਾਲੀ।
ਓਹੋ, ਬੜਾ ਮੇਰਾ ਦਿਮਾਗ ਖਾਧਾ ਗਾ। ਜਿੰਨੇ ਕੰਮ ਦੇ ਕੇ ਗਈ ਸੀ ਕੀਤੇ ਕਿ ਨਾ ਸਾਰੇ?
ਕਰਤੇ ਮਾਂ ਮੈਂ ਸਾਰੇ।
ਆਹੋ, ਓਹੋ ਹੋ ਹੋ, ਲਿਆ ਮੇਰੇ ਵਾਸਤੇ ਪਾਣੀ ਨਾਲੇ। ਚੱਕਣ ਗਈ ਸੀ ਇਹ ਗਵਾਂਢੀਆਂ ਦੇ ਕਾਕੂ ਨੂੰ ਨਾਲੇ ਹੋਰ ਨੂੰ।
ਲੈ ਮਾਂ, ਕਾਕੂ ਫੜ।
ਲੈ ਕਾਕੂ ਜਾਂ ਮੈਨੂੰ ਫੜਾ ਦੇ ਗਵਾਂਢੀਆਂ ਦਾ। ਤੇ ਆ ਜਾ ਵੇ ਕਾਕੂ, ਤੂੰ ਤੂੰ ਵੀ ਕਿਤੇ ਟਿਕਦਾ ਨਹੀਂ ਹੈਗਾ। ਹਾਂ, ਉਹ ਤਾਂ ਪਹਿਲੀ ਕੰਮ ਨਹੀਂ ਕਰਕੇ ਰਾਜੀ ਕਾਕੂ, ਤੇ ਤੂੰ ਕੰਮ ਛਡਾ ਦੇਣਾ ਗਾ ਆ ਕੇ ਸਾਡੇ ਹੈ। ਹਾਂ, ਕੀ ਚਾਹੀਦਾ ਗਾ ਹੈ ਹੈ? ਹਾਂ, ਬਹਿ ਜਾ ਚੰਗਾ ਟਿਕ ਕੇ। ਨਹੀਂ, ਚੁੱਪ ਕਰ ਜਾ ਕਾਕੂ, ਤੈਨੂੰ ਵੀ ਉਸੇ ਦੀ ਮੋਹ ਆਉਂਦਾ ਕਾਲੇ ਮੂੰਹ ਵਾਲੀ ਦਾ।
ਲੈ ਨਾਲ ਪਾ। ਛੇਤੀ ਛੇਤੀ ਪਾਣੀ ਦੇ ਦੇ।
ਆਹੋ, ਚੁੱਪ ਕਰ ਜਾ ਕਾਕੂ।
ਲੈ ਮਾਂ ਪਾਣੀ।
ਨਹੀਂ, ਲਿਆ ਪਾਣੀ। ਹੁਣ ਪਾਣੀ ਲਿਆਉਂਦੀ ਹੈਗੀ, ਜਦੋਂ ਸਾਨੂੰ ਪਤਾ ਸੀ ਵੀ ਤੁਰੀ ਆਉਂਦੀ ਹੈਗੀ, ਪਾਣੀ ਮੇਰੇ ਮੂਹਰੇ ਹੋਣਾ ਸੀਗਾ ਟਰੇ 'ਚ। ਹੋ ਹੋ, ਸੰਗ ਸੁੱਕ ਗਿਆ।
ਮਾਂ, ਤੈਨੂੰ ਰੋਟੀ ਲਿਆ ਕੇ ਦੇਵਾਂ ਮੈਂ?
ਨਹੀਂ, ਪਾਣੀ ਤਾਂ ਨੱਕ ਲੈਣ ਦੇ। ਤੇਰੇ ਵਾਂਗੂ ਤਾਂ ਨਹੀਂ ਇੱਕ ਚੀਜ਼ ਗਾਹਾਂ ਨਹੀਂ ਜਾਂਦੀ, ਦੂਜੀ ਠੂਸ ਕੇ ਬਹਿ ਜਾਂਦੀ ਹੈ ਮੂੰਹ 'ਚ। ਹਾਂ, ਜਾ ਵਗ ਜਾ ਮੇਰੇ ਕੋਲੋਂ ਹੁਣ ਪਰੇ, ਪੀ ਲੈਣ ਦੇ ਪਾਣੀ ਮੈਨੂੰ। ਕੋਈ ਮੈਂ ਤੇਰਾ ਮੂੰਹ ਦੇਖ ਕੇ ਨਹੀਂ ਪਾਣੀ ਪੀਣਾ ਹੈਗਾ। ਫੜ ਲੈ ਹੁਣ ਗਲਾਸ, ਮਰ ਜਾ, ਕਿੱਥੇ ਲਹੂ ਪੀਤਾ। ਹੋ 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 ਹੋ, ਗਰਮੀ ਬੜੀ ਹੋਈ ਪਈ ਹੈਗੀ।
ਮਾਂ, ਤੂੰ ਮੰਡੀ ਗਈ ਸੀਗੀ, ਕੁਝ ਖਾਣ ਨੂੰ ਨਹੀਂ ਲਈ?
ਹਾਂ, ਲਿਆਈ ਆ ਖਾਣ ਨੂੰ, ਤੇਰੇ ਵਾਸਤੇ ਨਹੀਂ ਲੈ ਕੇ ਆਈ ਕੋਈ, ਖਾਣ ਨੂੰ ਨਹੀਂ ਲੈ ਕੇ ਆਈਗੀ। ਖਾਣ ਨੂੰ ਤਾਂ ਕੋਈ ਮੁਫਤ ਨਹੀਂ ਮਿਲਦਾ ਹੈਗਾ। ਪੈਸੇ ਦਾ ਮੁੱਲ ਜਾਣਦੀ ਹੈ ਵੀ ਕੀ ਹੁੰਦਾ ਗਾ? ਆਹੋ, ਆ ਚੱਕ ਨਾਲੇ ਕਾਕੂ, ਕਾਕੂ ਚੱਕ। ਆਹੋ, ਵੱਡੀ ਆਈ ਆ ਪੁੱਛਣ ਵਾਲੀ, ਕੀ ਖਾਣ ਨੂੰ ਲਿਆਈ ਆਂਗੀ? ਆਪਦੇ ਖਾਣ ਨੂੰ ਲਿਆਈ ਆ, ਤੇਰੇ ਖਾਣ ਨੂੰ ਲਿਆਈ ਆ ਮੈਂ? ਦੱਸ, ਹੱਦ ਹੋਈ ਖੜੀ ਆ। ਨੀ ਖਾ ਹੀ ਲਵਾਂ ਭੋਰਾ। ਨਪੁੱਤੇ ਦੇ ਆਉਂਦੀ ਆਉਂਦੀ ਨੇ ਲੈ ਕੋਈ ਮੈਂ ਬਾਹਲਾ ਨਹੀਂ ਖਾਧਾ। ਕੀ ਆਖਣਾ, ਚੌਵੀ ਪੱਚੀ ਕੇਲੇ ਖਾ ਗਈ ਹੂੰ, ਹੋਰ ਮੈਂ ਕੀ ਖਾ ਲਿਆ ਦੱਸ ਲੈ। ਹੂੰ, ਮੇਰਾ ਖਾਧਾ ਤਾਂ ਜਮਾਂ ਹੀ ਦੁਖਦਾ ਹੈ ਇਹਨਾਂ ਨੂੰ। ਮੈਂ ਤਾਂ ਕਿਹੜਾ ਦੱਸਦੀ ਆਂਗੀ, ਵੱਡੇ ਆਏ ਮੇਰੇ ਹੱਥ 'ਚ ਖੋਹਣ ਵਾਲੇ। ਹੂੰ, ਕੀ ਲਿਆਈ ਆ ਖਾਣ ਨੂੰ? ਦੋ ਦਰਜਨਾਂ ਕੇਲਿਆਂ ਦੀਆਂ ਲਿਆਈ ਆਂਗੀ। ਹੈਂ, ਆਪਦਾ ਮੈਂ ਕੀ ਮੈਂ ਕੀ ਕਰੂੰਗੀ ਜੇ ਨਾ ਕੇਲੇ ਲਿਆਈ ਹੁੰਦੀ? ਨਹੀਂ, ਖਾ ਹੀ ਲੈਂਦੀ ਆ, ਫੇਰ ਹੀ ਗੱਲ ਕਰੂੰਗੀ। ਚਾਹ ਬਣਾਉਣ ਗਈ ਹੈ। ਨੀ ਕਲੈਣ ਨੇ, ਨੀ ਚਾਹ ਬਣਾ ਦੇ ਮੇਰੇ ਵਾਸਤੇ। ਆਹੋ, ਹੂੰ ਹੂੰ ਖਾਣ ਨਹੀਂ ਦਿੰਦੇ।
ਕਿੰਨੇ ਕਿੰਨੇ ਖਾ ਗਈਆਂ।
ਨੀ ਕੀ ਕਿਹਾ ਸੀ? ਮੈਨੂੰ ਕਿਹਾ ਸੀਗਾ?
ਨਾ ਨਾ, ਮੈਂ ਤੈਨੂੰ ਤਾਂ ਕੁਛ ਨਹੀਂ ਆਖਿਆ।
ਆਹੋ, ਹੂੰ, ਹੋਰ ਆ ਕੇ ਘਰੇ ਖਾਧਾ ਗਾ ਨਾਲੇ। ਭੁੱਖ ਲੱਗੀ ਪਈ ਸੀਗੀ ਬਾਹਲੀ। ਚਾਹ ਲਿਆ ਮੇਰੇ ਵਾਸਤੇ ਜਾਂ ਭੱਜ ਜਾ।
ਲਿਆ ਦਾਂਗੇ ਮਾਂ।
ਆਹੋ, ਚਾਹ ਦੇ ਨਾਲ ਅਠਾਰਾਂ ਰੋਟੀਆਂ ਤਾਂ ਲੈ ਪਲੇਟ 'ਚ।
ਨੀ ਆ ਦੇਖ ਲੈ ਕੱਪੜੇ, ਆ ਮੇਰਾ ਸੂਟ ਹੈਗਾ।
ਹਾਏ, ਕਿੱਡਾ ਸੋਹਣਾ ਗਾ।
ਸੋਹਣਾ ਗਾ ਨਾ? ਆ ਮੇਰੇ ਕੁੜੀ ਦਾ ਆ ਗਿਆ।
ਹਾਏ, ਆ ਕਿੱਡਾ ਸੋਹਣਾ ਗਾ।
ਆ ਮੇਰੀ ਨੂੰਹ ਦਾ ਆ ਗਿਆ।
ਹਾਏ, ਆ ਵੀ ਕਿੱਡਾ ਸੋਹਣਾ ਗਾ।
ਸੋਹਣੇ ਹੈ ਨਾ? ਸੋਹਣੇ ਲੱਗੇ। ਆ ਆ ਗਏ ਭਾਈ ਮੇਰੇ ਮੁੰਡੇ ਦੇ ਦੋ ਸੂਟ।
ਤੇ ਮਾਂ, ਫਿਰ ਤੂੰ ਮੇਰਾ ਨਹੀਂ ਦੇਗੀ?
ਨੀ ਤੇਰਾ ਸੂਟ? ਨੀ ਤੂੰ ਢੇਕੀ ਲੱਗਦੀ ਐ ਸੂਟ ਦੀ। ਸੂਟ ਪੰਜ ਸੌ ਤੋਂ ਘੱਟ ਨਹੀਂ ਆਉਂਦਾ ਤੇ ਤੇਰਾ ਮੁੱਲ ਪੰਜ ਪੈਸੇ ਤੱਕ ਨਹੀਂ ਹੈਗਾ। ਇੰਨਾ ਕੁ ਤੇਰੇ ਮਾਂ ਪਿਓ ਛੱਡ ਕੇ ਗਏ ਤੇਰੇ ਲਈ। ਵੱਡੀ ਆਈ ਐ ਸੂਟ ਵਾਲੀ। ਹੂੰ ਮੈਂ ਤਾਂ ਕਿਤੇ ਹੁਣ ਨਾ ਲਿਆ ਦਿਆਂ ਤੈਨੂੰ ਸੂਟ। ਕੋਈ ਨਹੀਂ, ਸੂਟ ਲੈ ਕੇ ਦੇ ਦੂੰਗੀ। ਆ ਮੇਰੇ ਕੋਲ ਭਾਣਜੀਆਂ ਦੇ ਪੁਰਾਣੇ ਲੀੜੇ ਬਥੇਰੇ ਪਏ ਹੈਗੇ, ਤੈਨੂੰ ਉਹ ਲਿਆ ਦੂੰਗੀ ਚੱਕ ਕੇ ਮੈਂ। ਆਹੋ, ਸੋਹਣੇ ਆ ਤੂੰ ਐਂ ਦੱਸ।
ਹਾਂ ਮਾਂ।
ਬਸ ਠੀਕ ਆ। ਹਾਂ ਹੀ ਪੁੱਛਣਾ ਸੀਗਾ ਤੈਨੂੰ ਵੀ ਸੋਹਣੇ ਆ ਕਿ ਨਾ। ਕੋਈ ਨਹੀਂ, ਮੇਰੇ ਕੋਲ ਭਾਣਜੀਆਂ ਨੇ ਕੀਤਾ ਹੈਗਾ ਫੋਨ, ਉਹਨਾਂ ਤੋਂ ਲਿਆ ਦੂੰਗੀ ਤੈਨੂੰ। ਪੁਰਾਣੇ ਸੂਟ ਬਥੇਰੇ ਮੈਂ ਪਏ ਆ ਉਹਨਾਂ ਕੋਲ। ਆਹੋ, ਨਵੇਂ ਸੂਟ ਚਾਹੀਦੇ ਐ, ਨਵੇਂ ਸੂਟ ਦੇਵਾਂ ਤੈਨੂੰ। ਹੂੰ ਮੈਂ ਚਾਹ ਲਿਆ ਦੇ, ਮਰ ਜਾ ਮੇਰੇ ਵਾਸਤੇ।
ਹਾਏ ਵੇ ਰੱਬਾ, ਮੈਂ ਤਾਂ ਸਾਰਾ ਕੰਮ ਵੀ ਕਰਤਾ ਤੇ ਆਪਣੇ ਮਾਂ ਨੇ ਮੈਨੂੰ ਤਾਂ ਵੀ ਨਹੀਂ ਸੂਟ ਲਿਆ ਕੇ ਦਿੱਤਾ ਗਾ। ਚੱਲ ਐਂ ਕਰਦੀ ਹਾਂ, ਮੈਂ ਚਾਹ ਬਣਾ ਲੈਂਦੀ ਹਾਂ। ਚੱਲ ਚਾਹ ਤਾਂ ਮੈਂ ਪਾਣੀ ਵੀ ਫੜਾ ਕੇ ਆਉਂਦੀ। ਲੈ ਮਾਂ ਚਾਹ।
ਨੀ ਚਾਹ ਆ ਕੱਪੀ ਚਾਹ ਦੀ ਪੀਉਂਗੀ ਮੈਂ? ਆ ਕੱਪੀ 'ਚ ਚਾਹ ਲਿਆਈ ਐ ਕੋਲੇ ਬੁੱਥੇ ਵਾਲੀ। ਤੈਨੂੰ ਆਏ ਲੀੜੇ ਨੀ ਲਿਆ ਕੇ ਦਿੱਤੇ, ਤੈਨੂੰ ਤਾਂ ਮੈਂ ਪਿਸ਼ਾਬ ਨਾਲ ਲਿਆ ਕੇ ਦੇ ਦਿਆਂ। ਚੱਲ ਮੇਰੇ ਵਾਸਤੇ ਚਾਹ ਲੈ ਕੇ ਆ, ਚੱਲ ਚਾਹ ਲੈ ਕੇ ਆ ਚੱਜ ਨਾਲ। ਨਾਲ ਪਤਾਗਾ।
ਆਏਂ ਕਰਦੇ ਆ, ਕਾਲਾ ਵਿੱਚ ਚਾਹ ਲੈਣੀ ਆ। ਭੁੱਖ ਲੱਗੀ ਖਾ ਗਈ ਅੰਦਰ।
ਨੀ ਜੱਗ ਚੱਕ ਲੈ ਚਾਹ ਵਾਲਾ ਮੇਰੇ ਵਾਸਤੇ।
ਹੈਂ?
ਹਾਂ।
ਲੈ ਮਾਂ ਜੱਗ।
ਨਾਲੇ ਤੈਨੂੰ ਪਤਾ ਵੀ ਤਿੰਨ ਚਾਰ ਕਿਲੋ ਚਾਹ ਤੋਂ ਘੱਟ ਮੈਨੂੰ ਸਰਦਾ ਨਹੀਂਗਾ, ਸਮਝ ਗਈ? ਵੱਡੀ ਆਈ, ਇਹਨੂੰ ਲਿਆ ਦੇ ਲਹਿੰਗਾ ਇਹਨੂੰ। ਹੂੰ ਵਗ ਜਾ, ਪਰੇ ਜਾ ਸੌਕਣ ਦੀਆਂ।